ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕੁੱਤੇ ਨੂੰ ਰੋਟੀ ਪਾਉਣ ਨਾਲ ਕੀ ਹੁੰਦਾ ਹੈ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਰੱਬ ਨੂੰ ਪਹੁੰਚੇ ਹੋਏ ਸਾਧੂ ਸੀ। ਉਸ ਸਾਧੂ ਕੋਲ ਕੋਈ ਵੀ ਆਪਣੀ ਪਰੇਸ਼ਾਨੀ ਜਾਂ ਮੁਸ਼ਕਲ ਲੈ ਕੇ ਆ ਜਾਂਦਾ ਤਾਂ ਉਸ ਦੀ ਮੁਸ਼ਕਲ ਦਾ ਹੱਲ ਹੋ ਜਾਂਦਾ। ਲੋਕ ਉਹਨਾਂ ਕੋਲ ਰੋਂਦੇ ਕੁਰਲਾਉਂਦੇ ਆਉਂਦੇ ਸਨ ਤੇ ਉਹ ਵਾਪਸ ਆਉਂਦੇ ਸਮੇਂ ਬਹੁਤ ਖੁਸ਼ ਤੇ ਹੱਸਦੇ ਮੁਸਕਰਾਉਂਦੇ ਹੋਏ ਜਾਂਦੇ ਸਨ। ਉਸ ਸੰਤ ਮਹਾਂਪੁਰਸ਼ ਵਿੱਚ ਇੱਕ ਖਾਸ ਗੱਲ ਸੀ ਕਿ ਉਹ ਕਦੇ ਵੀ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਰਹਿੰਦੇ ਸਨ। ਉਹ ਅਲੱਗ-ਅਲੱਗ ਥਾਂ ਤੇ ਜਾ ਕੇ ਲੋਕਾਂ ਦਾ ਭਲਾ ਕਰਦੇ ਰਹਿੰਦੇ ਸੀ। ਉਹ ਮਹਾਂਪੁਰਸ਼ ਕਿਸੇ ਵੀ ਥਾਂ ਤੇ ਇੱਕ ਜਾਂ ਦੋ ਮਹੀਨੇ ਤੋਂ ਵੱਧ ਨਹੀਂ ਸੀ ਰਹਿੰਦੇ, ਕਿਤੇ ਇੱਕ ਥਾਂ ਤੇ ਟਿਕੇ ਨਹੀਂ ਰਹਿੰਦੇ ਸੀ। ਉਹ ਗਲੀ ਮੁਹੱਲੇ ਵਿੱਚ ਇੱਧਰ ਉੱਧਰ ਅਲੱਗ-ਅਲੱਗ ਥਾਵਾਂ ਤੇ ਘੁੰਮਦੇ ਰਹਿੰਦੇ ਸੀ ਤੇ ਜੋ ਸ਼ਰਧਾਲੂ ਆਪਣੇ ਘਰ ਲੈ ਕੇ ਜਾਂਦਾ ਤੇ ਉਸ ਦੇ ਨਾਲ ਉਸ ਦੇ ਘਰ ਵੀ ਤੁਰ ਜਾਂਦੇ ਸੀ ਤੇ ਇੱਦਾਂ ਹੀ ਘੁੰਮਦੇ ਫਿਰਦੇ ਲੋਕਾਂ ਦਾ ਭਲਾ ਕਰਦੇ ਰਹਿੰਦੇ ਸਨ। ਦੁਖੀ ਲੋਕਾਂ ਦੇ ਦੁੱਖਾਂ ਨੂੰ ਦੂਰ ਕਰਦੇ, ਉਹਨਾਂ ਦੇ ਦੁੱਖਾਂ ਨੂੰ ਸੁਣਦੇ ਤੇ ਉਹਨਾਂ ਦੇ ਦੁੱਖਾਂ ਨੂੰ ਦੂਰ ਕਰਨ ਦਾ ਤਰੀਕਾ ਦੱਸਦੇ ਸੀ ਤਰੀਕਾ ਦੱਸਦੇ ਸੀ ਤੇ ਜਿੱਥੇ ਵੀ ਪ੍ਰਸ਼ਾਦਾ ਮਿਲ ਜਾਂਦਾ ਉੱਥੇ ਹੀ ਛਕ ਲੈਂਦੇ ਸੀ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਸੀ ਕਿ ਉਸ ਵਾਹਿਗੁਰੂ ਨੇ ਭੋਜਨ ਦਿੱਤਾ ਹੈ। ਇੱਕ ਵਾਰ ਲੋਕਾਂ ਦੇ ਦੁੱਖ ਤਕਲੀਫਾਂ ਨੂੰ ਦੂਰ ਕਰਦੇ ਹੋਏ ਉਹ ਮਹਾਂਪੁਰਸ਼ ਇੱਕ ਨਗਰ ਦੇ ਵਿੱਚ ਪਹੁੰਚੇ, ਉੱਥੇ ਗਏ ਤੇ ਉਹਨਾਂ ਨੂੰ ਉੱਥੇ ਗਿਆ ਉਹਨਾਂ ਨੂੰ ਅਜੇ ਇੱਕ ਦੋ ਹਫ਼ਤੇ ਹੀ ਇੱਕ ਦੋ ਹਫ਼ਤੇ ਹੀ ਹੋਏ ਸੀ ਕਿ ਉਹਨਾਂ ਕੋਲ ਇੱਕ ਮਨੁੱਖ ਆਇਆ ਤੇ ਕਹਿਣ ਲੱਗਿਆ ਕਿ ਮਹਾਂਪੁਰਸ਼ੋ, ਮੈਂ ਬਹੁਤ ਹੀ ਦੁਖੀ ਹਾਂ, ਬਹੁਤ ਪਰੇਸ਼ਾਨ ਹਾਂ, ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਦੁਖੀ ਹਾਂ। ਮੈਂ ਸੁਣਿਆ ਹੈ ਕਿ ਤੁਸੀਂ ਸਭ ਦੇ ਦੁੱਖ ਤਕਲੀਫਾਂ ਨੂੰ ਦੂਰ ਕਰ ਦਿੰਦੇ ਹੋ, ਇਸ ਲਈ ਮੇਰੇ ਵੀ ਦੁੱਖ ਤਕਲੀਫਾਂ ਨੂੰ ਦੂਰ ਕਰੋ। ਫਿਰ ਉਹ ਮਹਾਂਪੁਰਸ਼ ਉਸ ਮਨੁੱਖ ਨੂੰ ਕਹਿਣ ਲੱਗੇ, ਪੁੱਤਰ ਜੀ, ਤੁਸੀਂ ਆਪਣੇ ਦੁੱਖ ਤਕਲੀਫ ਜੋ ਵੀ ਹਨ ਦੱਸੋ ਤੇ ਮੈਂ ਦੁੱਖ ਤਕਲੀਫਾਂ ਨੂੰ ਦੂਰ ਕਰਨ ਦਾ ਤਰੀਕਾ ਦੱਸਾਂਗਾ ਕਿ ਕਿਵੇਂ ਤੁਸੀਂ ਆਪਣੀ ਪਰੇਸ਼ਾਨੀਆਂ ਨੂੰ, ਆਪਣੇ ਦੁੱਖਾਂ ਨੂੰ ਦੂਰ ਕਰ ਸਕਦੇ ਹੋ। ਸੰਗਤ ਜੀ, ਫਿਰ ਉਸ ਵਿਅਕਤੀ ਨੇ ਆਪਣੇ ਦੁੱਖ ਦੱਸਣੇ ਸ਼ੁਰੂ ਕੀਤੇ। ਉਸ ਵਿਅਕਤੀ ਨੇ ਕਿਹਾ ਕਿ ਮਹਾਂਪੁਰਖੋ, ਮੈਨੂੰ ਸਭ ਤੋਂ ਵੱਡਾ ਦੁੱਖ ਹੈ ਕਿ ਮੈਂ ਬਹੁਤ ਮਿਹਨਤ ਕਰਦਾ ਹਾਂ ਆਪਣੀ ਤਰੱਕੀ ਦੇ ਲਈ, ਆਪਣੀ ਖੁਸ਼ਹਾਲੀ ਦੇ ਲਈ, ਜ਼ਿੰਦਗੀ ਵਿੱਚ ਖੁਸ਼ਹਾਲੀ ਲਿਆਉਣ ਲਈ, ਖੁਸ਼ੀਆਂ ਲਿਆਉਣ ਲਈ ਮੈਨੂੰ ਘਾਟਾ ਹੀ ਘਾਟਾ ਪੈ ਰਿਹਾ ਹੈ। ਇਸ ਲਈ ਮੈਂ ਬਹੁਤ ਦੁਖੀ ਤੇ ਪਰੇਸ਼ਾਨ ਹਾਂ। ਮੇਰਾ ਮਨ ਹਰ ਸਮੇਂ ਦੁਖੀ ਰਹਿੰਦਾ ਹੈ ਤੇ ਦਿਮਾਗ ਵਿੱਚ ਪਰੇਸ਼ਾਨੀ ਬਣੀ ਰਹਿੰਦੀ ਹੈ, ਪਰ ਮੈਨੂੰ ਕੰਮ ਕਰਕੇ ਖੁਸ਼ੀ ਨਹੀਂ ਮਿਲਦੀ ਕਿਉਂਕਿ ਮੈਨੂੰ ਕੰਮ ਵਿੱਚ ਘਾਟਾ ਹੀ ਘਾਟਾ ਪੈ ਰਿਹਾ ਹੈ।
ਕਦੇ-ਕਦੇ ਕਿਸੇ ਕੰਮ ਵਿੱਚ ਵਾਧਾ ਵੀ ਹੋ ਜਾਵੇ ਤਾਂ ਵੀ ਮੈਨੂੰ ਉਸ ਵਾਧੇ ਦੀ ਕੋਈ ਖੁਸ਼ੀ ਨਹੀਂ ਹੁੰਦੀ। ਮੇਰੇ ਮਨ ਵਿੱਚ ਹਰ ਸਮੇਂ ਕੋਈ ਨਾ ਕੋਈ ਕਮੀ ਮਹਿਸੂਸ ਹੁੰਦੀ ਹੀ ਰਹਿੰਦੀ ਹੈ। ਮੇਰਾ ਮਨ ਕਦੇ ਵੀ ਖੁਸ਼ ਨਹੀਂ ਰਹਿੰਦਾ, ਮੇਰਾ ਮਨ ਉਦਾਸ ਹੀ ਰਹਿੰਦਾ ਹੈ। ਉਹਦੀ ਗੱਲ ਸੁਣ ਕੇ ਮਹਾਂਪੁਰਸ਼ ਕਹਿਣ ਲੱਗੇ ਕਿ ਤੇਰੀ ਮੁਸ਼ਕਲ ਕੋਈ ਜ਼ਿਆਦਾ ਵੱਡੀ ਨਹੀਂ ਹੈ। ਇਸ ਮੁਸ਼ਕਲ ਦਾ ਹੱਲ ਤਾਂ ਮੈਂ ਹੁਣੇ ਤੈਨੂੰ ਦੱਸ ਦਿੰਦਾ ਹਾਂ, ਪਰ ਹੱਲ ਤੈਨੂੰ ਆਪ ਹੀ ਕਰਨਾ ਪਵੇਗਾ। ਮੈਂ ਕੇਵਲ ਤਰੀਕਾ ਦੱਸਾਂਗਾ, ਕਰਨਾ ਤੂੰ ਆਪ ਹੀ ਹੈ। ਫਿਰ ਮਹਾਂਪੁਰਸ਼ ਕਹਿਣ ਲੱਗੇ ਕਿ ਤੇਰੇ ਕੰਮਾਂ ਵਿੱਚ, ਤੇਰੀ ਜ਼ਿੰਦਗੀ ਵਿੱਚ ਤੈਨੂੰ ਅਸੀਸਾਂ ਦੀ ਜ਼ਰੂਰਤ ਹੈ, ਤੈਨੂੰ ਦੁਆਵਾਂ ਦੀ ਲੋੜ ਹੈ ਤੇ ਫਿਰ ਆਪਣੀ ਪਰੇਸ਼ਾਨੀ ਦੇ ਹੱਲ ਲਈ ਤੈਨੂੰ ਅਸੀਸਾਂ ਤੇ ਦੁਆਵਾਂ ਇਕੱਠੀਆਂ ਕਰਨੀਆਂ ਪੈਣਗੀਆਂ। ਮਹਾਂਪੁਰਸ਼ਾਂ ਦੀ ਗੱਲ ਸੁਣ ਕੇ ਉਹ ਵਿਅਕਤੀ ਕਹਿਣ ਲੱਗਿਆ, ਮਹਾਂਪੁਰਸ਼ੋ, ਮੈਂ ਲੋਕਾਂ ਦਾ ਬਹੁਤ ਭਲਾ ਕਰਦਾ ਹਾਂ, ਲੋੜਵੰਦਾਂ ਦੀ ਸਹਾਇਤਾ ਕਰਦਾ ਹਾਂ, ਗਰੀਬਾਂ ਦੀ ਮਦਦ ਕਰਦਾ ਹਾਂ। ਜੇ ਕਿਸੇ ਨੂੰ ਕੱਪੜੇ ਦੀ ਲੋੜ ਹੈ ਤਾਂ ਮੈਂ ਉਸ ਨੂੰ ਕੱਪੜੇ ਲੈ ਦਿੰਦਾ ਹਾਂ। ਜੇ ਕੋਈ ਬਿਮਾਰ ਹੈ ਤਾਂ ਮੈਂ ਉਸ ਨੂੰ ਦਵਾਈ ਦਿੰਦਾ ਹਾਂ, ਭੁੱਖਾ ਹੈ ਤਾਂ ਮੈਂ ਉਸ ਨੂੰ ਰੋਟੀ ਖਵਾ ਦਿੰਦਾ ਹਾਂ ਤੇ ਜੇ ਕਿਸੇ ਨੂੰ ਪੈਸੇ ਦੀ ਲੋੜ ਹੈ ਤਾਂ ਪੈਸਾ ਵੀ ਦਿੰਦਾ ਹਾਂ। ਤੇ ਫਿਰ ਉਹ ਲੋਕ ਮੇਰੇ ਤੋਂ ਬਹੁਤ ਖੁਸ਼ ਹੋ ਕੇ ਮੈਨੂੰ ਬਹੁਤ ਦੁਆਵਾਂ ਦਿੰਦੇ ਹਨ, ਮੈਨੂੰ ਅਸੀਸਾਂ ਵੀ ਦਿੰਦੇ ਹਨ ਤੇ ਤੁਸੀਂ ਕਹਿੰਦੇ ਹੋ ਕਿ ਮੈਨੂੰ ਦੁਆਵਾਂ ਦੀ ਲੋੜ ਹੈ। ਉਸ ਦੀ ਗੱਲ ਸੁਣ ਕੇ ਮਹਾਂਪੁਰਸ਼ ਕਹਿਣ ਲੱਗੇ, ਪੁੱਤਰ ਜੀ, ਤੁਹਾਨੂੰ ਹੋਰ ਜ਼ਿਆਦਾ ਦੁਆਵਾਂ ਦੀ ਲੋੜ ਹੈ। ਤੇ ਫਿਰ ਉਹ ਵਿਅਕਤੀ ਕਹਿਣ ਲੱਗਿਆ ਕਿ ਮੈਂ ਲੋਕਾਂ ਦਾ ਭਲਾ ਤਾਂ ਬਹੁਤ ਕਰਕੇ ਦੇਖ ਲਿਆ ਹੈ, ਜੇ ਤੁਸੀਂ ਕਹੋ ਤਾਂ ਮੈਂ ਜਾਨਵਰਾਂ ਦਾ ਭਲਾ ਕਰਕੇ ਦੇਖ ਲੈਂਦਾ ਹਾਂ। ਤੇ ਫਿਰ ਮਹਾਂਪੁਰਸ਼ ਕਹਿਣ ਲੱਗੇ ਕਿ ਠੀਕ ਹੈ, ਅੱਜ ਅੱਜ ਤੋਂ ਤੂੰ ਜਾਨਵਰਾਂ ਦਾ ਭਲਾ ਕਰਨਾ ਸ਼ੁਰੂ ਕਰ ਦੇ। ਤੇ ਮਹਾਂਪੁਰਸ਼ ਕਹਿਣ ਲੱਗੇ ਕਿ ਜਦੋਂ ਤੂੰ ਆਪਣੇ ਘਰੋਂ ਕੰਮ 'ਤੇ ਜਾਵੇਂ ਤਾਂ ਆਪਣੇ ਨਾਲ ਰੋਟੀ ਬਣਾ ਕੇ ਲੈ ਜਾਇਆ ਕਰ ਤੇ ਜਿਹੜੇ ਸਮੇਂ ਰਾਹ ਦੇ ਵਿੱਚ ਜੋ ਵੀ ਜਾਨਵਰ ਮਿਲੇ ਉਸ ਨੂੰ ਉਹ ਰੋਟੀ ਖਵਾ ਦਿਆ ਕਰ ਤੇ ਜਿੱਦਾਂ ਜਿੱਦਾਂ ਉਹ ਜਾਨਵਰ ਤੇਰੀ ਦਿੱਤੀ ਰੋਟੀ ਨੂੰ ਖਾਣਗੇ, ਉੱਦਾਂ ਉੱਦਾਂ ਤੇਰਾ ਭਲਾ ਹੋਣਾ ਸ਼ੁਰੂ ਹੋ ਜਾਵੇਗਾ। ਤੇ ਸੰਗਤ ਜੀ, ਮਹਾਂਪੁਰਸ਼ਾਂ ਦੇ ਕਹੇ ਅਨੁਸਾਰ ਉਹ ਵਿਅਕਤੀ ਨੇ ਅਗਲੇ ਹੀ ਦਿਨ ਤੋਂ ਰੋਟੀਆਂ ਬਣਵਾ ਕੇ ਆਪਣੇ ਨਾਲ ਲੈ ਜਾਣ ਲੱਗ ਪਿਆ ਤੇ ਰਾਹ ਦੇ ਵਿੱਚ ਕੋਈ ਵੀ ਕੁੱਤਾ ਜਾਂ ਗਾਂ ਜਾਂ ਫਿਰ ਕੋਈ ਹੋਰ ਜਾਨਵਰ ਮਿਲਦਾ ਤਾਂ ਉਹ ਰੋਟੀ ਉਸ ਨੂੰ ਪਾ ਦਿੰਦਾ। ਅਜੇ ਕੁਝ ਹੀ ਦਿਨ ਹੋਏ ਸੀ ਤੇ ਉਹ ਮਹਾਂਪੁਰਸ਼ਾਂ ਦੇ ਕੋਲ ਫਿਰ ਆ ਗਿਆ ਤੇ ਕਹਿਣ ਲੱਗਿਆ, ਮਹਾਂਪੁਰਸ਼ੋ, ਮੈਂ ਤੁਹਾਡੇ ਕਹੇ ਅਨੁਸਾਰ ਹੀ ਕੰਮ ਕਰਦਾ ਹਾਂ। ਮੈਂ ਤਾਂ ਇੱਕ ਦੋ ਨਹੀਂ, ਅੱਠ ਦਸ ਰੋਟੀਆਂ ਬਣਾ ਕੇ ਲੈ ਜਾਂਦਾ ਹਾਂ ਤੇ ਉਹ ਸਾਰੀਆਂ ਰੋਟੀਆਂ ਪਸ਼ੂ ਨੂੰ ਉਹ ਸਾਰੀਆਂ ਰੋਟੀਆਂ ਪਸ਼ੂਆਂ ਨੂੰ ਖਿਲਾ ਦਿੰਦਾ ਹਾਂ। ਪਰ ਤੁਸੀਂ ਇਹ ਗੱਲ ਸੁਣ ਕੇ ਬਹੁਤ ਹੀ ਹੈਰਾਨ ਹੋਵੋਗੇ ਕਿ ਮੇਰੀ ਪਈ ਹੋਈ ਰੋਟੀ ਨੂੰ ਕੋਈ ਵੀ ਜਾਨਵਰ ਨਹੀਂ ਖਾਂਦਾ। ਸਵੇਰੇ ਕੰਮ 'ਤੇ ਜਾਂਦੇ ਸਮੇਂ ਮੈਂ ਰੋਟੀ ਜਦ ਕੁੱਤੇ ਜਾਂ ਗਾਂ ਨੂੰ ਪਾ ਕੇ ਆ ਜਾਂਦਾ ਹਾਂ ਤਾਂ ਵਾਪਸ ਆਉਂਦੇ ਸਮੇਂ ਦੇਖਦਾ ਹਾਂ ਕਿ ਮੇਰੀ ਰੋਟੀ ਉੱਥੇ ਹੀ ਪਈ ਹੁੰਦੀ ਹੈ।
ਉਸ ਨੂੰ ਮੂੰਹ ਵੀ ਨਹੀਂ ਲਗਾਉਂਦੇ ਹਨ। ਤੇ ਮੈਂ ਬਹੁਤ ਦੁਖੀ ਹਾਂ, ਮੈਨੂੰ ਸਮਝ ਨਹੀਂ ਆ ਰਿਹਾ ਮੇਰੇ ਤੋਂ ਕੀ ਗਲਤੀ ਹੋ ਗਈ ਜੋ ਪਸ਼ੂ ਪੰਛੀ ਜਾਨਵਰ ਮੇਰੇ ਹੱਥ ਤੋਂ ਰੋਟੀ ਵੀ ਨਹੀਂ ਖਾਂਦੇ ਹਨ। ਤੇ ਫਿਰ ਮਹਾਂਪੁਰਸ਼ ਕਹਿਣ ਲੱਗੇ ਕਿ ਚਲੋ ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਤੇ ਫਿਰ ਮਹਾਂਪੁਰਸ਼ ਉਸ ਦੇ ਨਾਲ ਤੁਰ ਪਏ ਤੇ ਫਿਰ ਕਹਿਣ ਲੱਗੇ ਕਿ ਤੂੰ ਮੇਰੇ ਸਾਹਮਣੇ ਇਹਨਾਂ ਨੂੰ ਰੋਟੀ ਖਵਾ। ਤੇ ਮਹਾਂਪੁਰਸ਼ਾਂ ਦੇ ਕਹਿਣ ਤੇ ਉਸਨੇ ਗਾਂ ਨੂੰ ਰੋਟੀ ਪਾਈ ਤੇ ਗਾਂ ਨੇ ਮੂੰਹ ਫੇਰ ਲਿਆ। ਤੇ ਫਿਰ ਉਸ ਵਿਅਕਤੀ ਨੇ ਕੁੱਤੇ ਅੱਗੇ ਰੋਟੀ ਰੱਖੀ ਤਾਂ ਕੁੱਤੇ ਨੇ ਵੀ ਆਪਣਾ ਮੂੰਹ ਫੇਰ ਲਿਆ, ਉਹ ਰੋਟੀ ਨਾ ਖਾਧੀ। ਫਿਰ ਮਹਾਂਪੁਰਸ਼ ਕਹਿਣ ਲੱਗੇ ਕਿ ਇਹ ਰੋਟੀ ਤੂੰ ਮੈਨੂੰ ਦੇ। ਤੇ ਜਦੋਂ ਮਹਾਂਪੁਰਸ਼ਾਂ ਨੇ ਰੋਟੀ ਕੁੱਤੇ ਨੂੰ ਪਾਈ ਤੇ ਕੁੱਤੇ ਨੇ ਖਾ ਲਈ, ਤੇ ਫਿਰ ਗਾਂ ਨੂੰ ਪਾਈ ਤੇ ਗਾਂ ਨੇ ਵੀ ਖਾ ਲਈ। ਫਿਰ ਉਹ ਆਦਮੀ ਕਹਿਣ ਲੱਗਿਆ ਕਿ ਮਹਾਂਪੁਰਸ਼ੋ, ਇਹ ਕੀ ਗੱਲ ਹੈ ਕਿ ਤੁਸੀਂ ਰੋਟੀ ਪਾਈ ਤਾਂ ਦੋਵਾਂ ਨੇ ਖਾ ਲਈ, ਤੇ ਜਦੋਂ ਮੈਂ ਪਾਈ ਤਾਂ ਇਹਨਾਂ ਦੋਵਾਂ ਨੇ ਮੂੰਹ ਫੇਰ ਲਿਆ, ਮੇਰੇ ਤੋਂ ਐਸੀ ਕਿਹੜੀ ਗਲਤੀ ਹੋ ਗਈ, ਮੈਨੂੰ ਦੱਸੋ। ਤੇ ਫਿਰ ਮਹਾਂਪੁਰਸ਼ ਕਹਿਣ ਲੱਗੇ ਕਿ ਤੇਰੀ ਕੀ ਗਲਤੀ ਹੋਈ ਹੈ ਇਹ ਮੈਂ ਨਹੀਂ ਦੱਸਾਂਗਾ, ਇਹ ਤਾਂ ਦੋਨੋਂ ਹੀ ਤੈਨੂੰ ਦੱਸਣਗੇ, ਇਹ ਦੋਨੋਂ ਆਪ ਹੀ ਤੈਨੂੰ ਦੱਸਣਗੇ ਕਿ ਇਹਨਾਂ ਨੇ ਤੇਰੇ ਹੱਥ ਇਹਨਾਂ ਨੇ ਤੇਰੇ ਹੱਥੋਂ ਰੋਟੀ ਕਿਉਂ ਨਹੀਂ ਖਾਧੀ। ਤੇ ਫਿਰ ਉਹ ਆਦਮੀ ਕਹਿਣ ਲੱਗਿਆ ਕਿ ਮਹਾਂ ਉਹ ਆਦਮੀ ਕਹਿਣ ਲੱਗਿਆ ਕਿ ਮਹਾਂਪੁਰਸ਼ੋ, ਇਹ ਜਾਨਵਰ ਕਿਵੇਂ ਦੱਸ ਸਕਦੇ ਹਨ ਕਿ ਇਹ ਕੋਈ ਬੋਲਦੇ ਥੋੜ੍ਹੇ ਹਨ ਜੋ ਮੈਨੂੰ ਬੋਲ ਕੇ ਦੱਸਣਗੇ। ਤੇ ਫਿਰ ਮਹਾਂਪੁਰਸ਼ ਕਹਿਣ ਲੱਗੇ ਕਿ ਭਾਈ, ਇਹ ਪਸ਼ੂ ਪੰਛੀ ਸਾਡੇ ਦਿਲ ਦੀਆਂ ਗੱਲਾਂ ਨੂੰ ਸਮਝਦੇ ਹਨ ਤੇ ਆਪਣੀਆਂ ਭਾਵਨਾਵਾਂ ਨੂੰ ਵੀ ਸਮਝਦੇ ਹਨ, ਪਰ ਅਸੀਂ ਇਹਨਾਂ ਦੀ ਗੱਲ ਨੂੰ ਨਹੀਂ ਸਮਝ ਸਕਦੇ। ਇਹ ਸਾਡੇ ਦਿਲ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਂਦੇ ਹਨ। ਤੇ ਫਿਰ ਉਹ ਆਦਮੀ ਕਹਿਣ ਲੱਗਿਆ ਕਿ ਮਹਾਂਪੁਰਸ਼ੋ, ਮੈਨੂੰ ਕਿਵੇਂ ਪਤਾ ਲੱਗੇ ਕਿ ਇਹ ਮੈਨੂੰ ਕੀ ਦੱਸਣਾ ਚਾਹੁੰਦੇ ਹਨ, ਭਾਵ ਕਿ ਮੇਰੇ ਤੋਂ ਕਿਉਂ ਨਾਰਾਜ਼ ਹਨ ਜੋ ਮੇਰੇ ਹੱਥ ਤੋਂ ਰੋਟੀ ਨਹੀਂ ਖਾਂਦੇ। ਤੇ ਮਹਾਂਪੁਰਸ਼ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਅਸੀਂ ਇਹਨਾਂ ਤੋਂ ਹੀ ਪੁੱਛ ਲੈਂਦੇ ਹਾਂ। ਫਿਰ ਮਹਾਂਪੁਰਸ਼ਾਂ ਨੇ ਜਦ ਨਾ ਵੱਲ ਵੇਖਿਆ ਜਦ ਗਾਂ ਵੱਲ ਦੇਖਿਆ ਤੇ ਪੁੱਛਿਆ ਤਾਂ ਉਹ ਮਨੁੱਖੀ ਆਵਾਜ਼ ਵਿੱਚ ਬੋਲ ਕੇ ਕਹਿਣ ਲੱਗੇ ਕਿ ਇਹ ਆਦਮੀ ਆਪਣੇ ਸਵਾਰਥ ਲਈ ਸਾਨੂੰ ਭੋਜਨ ਖਿਲਾ ਰਿਹਾ ਹੈ, ਆਪਣੇ ਸਵਾਰਥ ਨੂੰ ਪੂਰਾ ਕਰਨ ਲਈ ਸਾਨੂੰ ਲੱਭ-ਲੱਭ ਕੇ ਰੋਟੀ ਖਵਾ ਰਿਹਾ ਹੈ, ਪਰ ਜੇ ਕਦੇ ਅਸੀਂ ਗਲਤੀ ਨਾਲ ਵੀ ਇਸਦੇ ਘਰ ਚਲੇ ਜਾਂਦੇ ਹਾਂ ਤੇ ਇਸਦੇ ਪਰਿਵਾਰ ਵਾਲੇ ਸਾਨੂੰ ਡੰਡੇ ਮਾਰ-ਮਾਰ ਕੇ ਘਰ ਵਿੱਚੋਂ ਭਜਾ ਦਿੰਦੇ ਹਨ। ਸਰਦੀਆਂ ਵਿੱਚ ਜਦ ਆਪ ਕੜਾਕੇ ਦੀ ਠੰਡ ਵਿੱਚ ਰਜਾਈਆਂ ਵਿੱਚ ਬੈਠੇ ਹੁੰਦੇ ਸਨ, ਘਰ ਚਲੇ ਜਾਈਏ ਤਾਂ ਇਹ ਤਾਂ ਠੰਡਾ ਪਾਣੀ ਪਾ ਕੇ ਸਾਨੂੰ ਉੱਥੋਂ ਭਜਾਉਂਦੇ ਹਨ। ਤੇ ਗਰਮੀ ਵਿੱਚ ਜੇ ਕਿਤੇ ਅਸੀਂ ਇਹਨਾਂ ਦੇ ਘਰ ਦੀ ਕੰਧ ਦੇ ਕੋਲ ਜਾ ਜਾਈਏ ਤੇ ਛਾਂ ਵਿੱਚ ਖੜ੍ਹੇ ਹੋ ਜਾਂਦੇ ਹਾਂ ਤੇ ਇਹ ਸਾਨੂੰ ਉੱਥੋਂ ਇਹ ਸਾਨੂੰ ਉੱਥੇ ਵੀ ਖੜ੍ਹੇ ਨਹੀਂ ਹੋਣ ਦਿੰਦੇ ਤੇ ਸਾਨੂੰ ਉੱਥੋਂ ਵੀ ਭਜਾ ਦਿੰਦੇ ਹਨ। ਪਰ ਅੱਜ ਇਸ ਦਾ ਆਪਣਾ ਸਵਾਰਥ ਹੈ ਤਾਂ ਇਹ ਸਾਨੂੰ ਰੋਟੀ ਖਵਾ ਰਿਹਾ ਹੈ। ਉੱਦਾਂ ਤਾਂ ਇਹ ਸਾਨੂੰ ਦੇਖਦੇ ਹੀ ਡੰਡੇ ਜਾਂ ਪੱਥਰ ਮਾਰਦਾ ਹੈ, ਇਸ ਲਈ ਅਸੀਂ ਇਸ ਦੇ ਹੱਥ ਤੋਂ ਰੋਟੀ ਨਹੀਂ ਖਾਂਦੇ ਹਾਂ। ਤੇ ਦੂਜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਬਾਹਰ ਤਾਂ ਦਾਨ ਕਰਦਾ ਫਿਰਦਾ ਹੈ, ਪਰ ਘਰ ਦੇ ਵਿੱਚ ਇਸ ਦੇ ਮਾਤਾ ਪਿਤਾ ਪਾਣੀ ਤੋਂ ਵੀ ਮੁਹਤਾਜ ਹਨ। ਉਹ ਕਈ ਵਾਰ ਇਸ ਨੂੰ ਆਵਾਜ਼ਾਂ ਮਾਰਦੇ ਹਨ, ਇਹ ਉਹਨਾਂ ਦੀ ਗੱਲ ਨੂੰ ਅਣਸੁਣਿਆ ਕਰ ਦਿੰਦਾ ਹੈ। ਇਹਨੂੰ ਮਾਂ-ਬਾਪ ਦੀ ਜ਼ਰੂਰਤ ਨਹੀਂ ਇਸ ਦੀ, ਪਰ ਬਾਹਰ ਲੋਕਾਂ ਦਾ ਭਲਾ ਕਰਦਾ ਫਿਰਦਾ ਹੈ, ਇਸ ਲਈ ਸਾਨੂੰ ਇਹ ਚੰਗਾ ਨਹੀਂ ਲੱਗਦਾ। ਇਸੇ ਲਈ ਅਸੀਂ ਇਸ ਦੇ ਹੱਥੋਂ ਰੋਟੀ ਨਹੀਂ ਖਾਂਦੇ, ਕਿਉਂਕਿ ਇਸ ਨੂੰ ਆਪਣੇ ਮਾਤਾ-ਪਿਤਾ ਦੀ ਕਦਰ ਨਹੀਂ, ਜਿਨ੍ਹਾਂ ਨੇ ਇਸ ਨੂੰ ਪਾਲ-ਪੋਸ ਕੇ ਵੱਡਾ ਕੀਤਾ ਹੈ, ਨੌਕਰੀ ਲਗਵਾਇਆ ਹੈ। ਅੱਜ ਇਹ ਇਹਨਾਂ ਦੀ ਕਦਰ ਨਹੀਂ ਕਰਦਾ, ਉਹਨਾਂ ਨੂੰ ਪੁੱਛਦਾ ਵੀ ਨਹੀਂ। ਇਸ ਕੋਲ ਆਪਣੇ ਮਾਤਾ-ਪਿਤਾ ਲਈ ਸਮਾਂ ਵੀ ਨਹੀਂ, ਆਪਣੇ ਮਾਤਾ-ਪਿਤਾ ਨਾਲ ਬੋਲ ਕੇ ਵੀ ਰਾਜ਼ੀ ਨਹੀਂ। ਇਹਨਾਂ ਨੂੰ ਕਦੇ ਪੁੱਛਦਾ ਨਹੀਂ ਕਿ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਨਹੀਂ। ਬਾਹਰ ਲੋਕਾਂ ਵਿੱਚ ਦਾਨੀ ਬਣਿਆ ਫਿਰਦਾ ਹੈ। ਜਦ ਉਸ ਆਦਮੀ ਨੇ ਇਹ ਸਾਰੀਆਂ ਗੱਲਾਂ ਉਹਨਾਂ ਦੇ ਮੂੰਹੋਂ ਸੁਣੀਆਂ ਤਾਂ ਉਸ ਦੀ ਨੀਵੀਂ ਪੈ ਗਈ। ਉਸ ਕੋਲ ਕੋਈ ਜਵਾਬ ਨਹੀਂ ਸੀ ਤੇ ਹੱਥ ਜੋੜ ਕੇ ਮਹਾਂਪੁਰਸ਼ਾਂ ਨੂੰ ਕਹਿਣ ਲੱਗਿਆ, ਮਹਾਂਪੁਰਸ਼ੋ, ਮੈਂ ਸਮਝ ਗਿਆ ਹਾਂ ਕਿ ਤੁਸੀਂ ਮੈਨੂੰ ਕੀ ਸਮਝਾਉਣਾ ਚਾਹੁੰਦੇ ਹੋ। ਮੈਂ ਤੁਹਾਡੇ ਬਾਰੇ ਠੀਕ ਹੀ ਸੁਣਿਆ ਸੀ ਕਿ ਤੁਸੀਂ ਹਰ ਇੱਕ ਤੁਸੀਂ ਹਰ ਇੱਕ ਮੁਸ਼ਕਲ ਦਾ ਰਾਹ ਦੱਸ ਦਿੰਦੇ ਹੋ। ਮੈਂ ਸਮਝ ਗਿਆ ਹਾਂ ਤੇ ਮੈਂ ਆਪਣੀ ਗਲਤੀ ਤੇ ਸ਼ਰਮਿੰਦਾ ਵੀ ਹਾਂ। ਤੇ ਫਿਰ ਮਹਾਂਪੁਰਸ਼ ਕਹਿਣ ਲੱਗੇ ਕਿ ਇਹ ਸਾਰੀਆਂ ਗੱਲਾਂ ਮੈਂ ਆਪਣੇ ਦਿਲ ਹੀ ਮੈਂ ਆਪਣੇ ਦਿਨ ਹੀ ਆਪ ਵੀ ਮੈਂ ਪਹਿਲੇ ਦਿਨ ਹੀ ਆਪ ਵੀ ਤੈਨੂੰ ਸਮਝਾ ਸਕਦਾ ਸੀ, ਪਰ ਜੇ ਇਹ ਸਭ ਗੱਲਾਂ ਮੈਂ ਆਪ ਤੈਨੂੰ ਦੱਸਦਾ ਜਾਂ ਕਹਿ ਦਿੰਦਾ ਤਾਂ ਤੈਨੂੰ ਯਕੀਨ ਨਹੀਂ ਸੀ ਆਉਣਾ ਤੇ ਮੈਂ ਤੈਨੂੰ ਸਭ ਸਮਝਾਉਣਾ ਚਾਹੁੰਦਾ ਸੀ। ਸੰਗਤ ਜੀ, ਤੁਸੀਂ ਵੀ ਅੱਜ ਦੀ ਕਥਾ ਤੇ ਕਹਾਣੀ ਜੋ ਵੀ ਸਾਨੂੰ ਸਿੱਖਿਆ ਮਿਲੀ ਹੈ, ਉਹ ਤੁਸੀਂ ਸਮਝ ਹੀ ਗਏ ਹੋਵੋਗੇ। ਪਰ ਫਿਰ ਵੀ ਅਸੀਂ ਦੱਸ ਦਿੰਦੇ ਹਾਂ ਕਿ ਜੇਕਰ ਘਰ ਦੇ ਵਿੱਚ ਮਾਤਾ ਪਿਤਾ ਦੁਖੀ ਹਨ ਤੇ ਅਸੀਂ ਬਾਹਰ ਲੋਕਾਂ ਦਾ ਭਲਾ ਕਰਦੇ ਫਿਰਦੇ ਹਾਂ ਤੇ ਅਸੀਂ ਕਦੇ ਵੀ ਖੁਸ਼ ਨਹੀਂ ਰਹਿ ਸਕਦੇ। ਸਾਡੇ ਕੀਤੇ ਹੋਏ ਦਾਨ ਪੁੰਨ ਸਭ ਵਿਅਰਥ ਹੋ ਜਾਣਗੇ, ਸਭ ਬੇਕਾਰ ਹੋ ਜਾਣਗੇ। ਸੰਗਤ ਜੀ, ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।